ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚ ਚੁੱਕਿਆ ਪਿੰਡ ਵਿੜੰਗ ਦੇ ਵਿੱਚ। ਵਿੜੰਗ ਪਿੰਡ ਦੋਸਤੋ ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਬਰੀ ਵਾਲਾ ਮੰਡੀ ਪੈ ਜਾਂਦੀ ਆ। ਤੇ ਬਾਈ ਦਾ ਦੋਸਤੋ ਰੋਡ ਦੇ ਉੱਤੇ ਹੀ ਘਰ ਆ, ਵਪਾਰ ਲਾਈਨ ਦਾ ਕੰਮ ਆ। ਕੋਟਕਪੂਰਾ ਤੋਂ ਮੁਕਤਸਰ ਰੋਡ ਦੇ ਉੱਤੇ ਘਰ ਆ ਬਾਈ ਦਾ। ਤੇ ਤਿੰਨ ਨਾਗ ਆ ਦੋਸਤੋ ਜਿਹੜੇ ਵੀਡੀਓ ਦੇ ਵਿੱਚ ਵਿਖਾਉਣੇ ਆ ਦੋਸਤੋ, ਤਿੰਨੇ ਗੱਭਣ ਆ, ਦੋ ਦੋਸਤੋ ਕ੍ਰਾਸ ਆ ਤੇ ਇੱਕ ਦੋਸਤੋ ਐਚ ਐਫ ਪੂਰੀ ਵਾਈਟਨੈਸ ਦੇ ਵਿੱਚ ਆ ਦੋਸਤੋ, ਜ਼ਿਆਦਾ ਡਿਮਾਂਡ ਵਾਲੀ। ਇਹਦੀ ਵੀ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਆਪਣੇ ਚੈਨਲ ਨੂੰ ਹਜੇ ਤਾਈਂ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ, ਉਹਨਾਂ ਵੀਰਾਂ ਨੂੰ ਬੇਨਤੀ ਆ, ਰਿਕਵੈਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਂ ਦੱਸੀ ਬਾਈ ਆਪਣਾ।
ਮੇਰਾ ਨਾਂ ਜਗਮੀਤ ਸਿੰਘ ਹੈ ਜੀ।
ਜਗਮੀਤ ਸਿੰਘ।
ਹਾਂਜੀ, ਤਿੰਨ ਨਾਗ ਆ ਜੀ ਆਪਣੇ ਕੋਲ।
ਕਿੰਨੇ ਨਾਗ ਵਿਕਾਊ ਆ ਬਾਈ ਅੱਜ? ਤਿੰਨ ਤਿੰਨੇ ਗੱਭਣ?
ਹਾਂਜੀ, ਤਿੰਨੇ ਗੱਭਣ ਆ ਜੀ।
ਠੀਕ ਆ, ਤੇ ਨੰਬਰ ਵੀ ਦੱਸ ਦੀ ਬਾਈ ਆ।
ਬਾਹਠ ਅੱਠ ਉਣੰਜਾ ਦਸ ਚਾਰ ਸੌ ਨੌ ਜੀ।
ਠੀਕ ਆ, ਦੁਬਾਰੇ ਫੇਰ ਦੱਸ ਦੇ।
ਬਾਹਠ ਅੱਠ ਉਣੰਜਾ ਦਸ ਚਾਰ ਸੌ ਨੌ ਜੀ।
ਠੀਕ ਆ, ਤੇ ਜਿਹੜੀ ਆ ਸਾਹਮਣੇ ਬਾਈ ਐਚ ਐਫ ਵੈੜ ਖੜੀ ਹੈ, ਇਹਦੇ ਬਾਰੇ ਜਾਣਕਾਰੀ ਦਿਓ ਜੇ। ਕਿੰਨਵਾਂ ਸੂਆ ਸੂਣੀ?
ਇਹ ਦੂਜਾ ਸੂਆ ਸੂਣੀ ਹੈ ਜੀ, ਦਸ ਦਿਨ ਸੂਣ ਚ ਬਾਕੀ ਹੈ ਜੀ।
ਦੂਜਾ ਸੂਆ ਸੂਣੀ ਆ। ਠੀਕ ਆ, ਦਸ ਦਿਨ ਹਜੇ ਬਾਕੀ ਆ। ਤੇ ਕਿੰਨਾ ਦੁੱਧ ਪਾ ਦੂਗੀ ਬਾਈ ਦੂਜੇ ਸੂਏ?
ਹਾਂਜੀ, ਪਹਿਲੇ ਸੂਏ ਦਿੱਤਾ ਜੀ ਅਠਾਈ ਕਿਲੋ ਦੁੱਧ, ਦੂਜੇ ਸੂਏ ਹਾਂਜੀ ਤੀਹ ਕਿਲੋ ਤੋਂ ਬਾਹਰ ਜਾਊਗੀ ਜੀ।
ਪਹਿਲੇ ਸੂਏ ਅਠਾਈ ਤੀਹ ਕਿਲੋ ਤੋਂ ਬਾਹਰ ਜਾਊਗੀ ਤੇ ਦਸ ਦਿਨ ਹਜੇ ਬਾਕੀ ਆ ਦੋਸਤੋ।
ਹੂੰ ਹਾਂਜੀ,
ਵੇਖ ਸਕਦੇ ਆ ਵੱਡੇ ਕੱਦ ਕਾਠ ਦੇ ਵਿੱਚ ਆ ਤੇ ਸੋਹਣਾ ਥਣ ਹਵਾਨਾ ਦੋਸਤੋ, ਵੇਖ ਸਕਦੇ ਆ ਵੇਖ ਸਕਦੇ ਆ ਮਗਰਲੇ ਪਾਸੋਂ ਹਵਾਨੇ ਦੀ ਜੱਜਮੈਂਟ ਤੁਸੀਂ ਲਾ ਲੈਣੀ ਆ।
ਪੈਟ ਪੁੜੇ ਵਾਲੀ ਵਧੀਆ।
ਹਜੇ ਦਸ ਦਿਨਾਂ ਦੀ ਕੱਚੀ ਆ ਦੋਸਤੋ। ਦੋਵੇਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਵਿਖਾ ਦੇਣਾ ਦੋਸਤੋ। ਗੁਲਾਬੀ ਰੰਗ ਦਾ ਦੋਸਤੋ ਜਿਹੜਾ ਇਹਨੇ ਥਣ ਤਿਆਰ ਕੀਤਾ ਹੋਇਆ, ਵੇਖ ਸਕਦੇ ਆ, ਬਹੁਤ ਸੋਹਣਾ ਮੁੱਠੀ ਦੀ ਚਵਾਈ ਵਾਲਾ। ਬਾਕੀ ਕੱਦ ਕਾਠ ਦੀ ਗੱਲ ਕਰੀਏ ਤਾਂ ਦੋਸਤੋ ਵੱਡੇ ਕੱਦ ਕਾਠ ਦੇ ਵਿੱਚ ਆ ਤੇ ਫੇਸ ਕੁਆਲਿਟੀ ਵੇਖ ਸਕਦੇ ਆ ਦੋਸਤੋ, ਸੋਹਣੀ ਫੇਸ ਕੁਆਲਿਟੀ ਆ। ਦੋ ਦੂਜੀ ਸਾਈਡ ਤੋਂ ਵੀ ਦੋਸਤੋ ਥਣਾਂ ਦਾ ਸਾਈਜ਼ ਤੁਹਾਨੂੰ ਵਿਖਾ ਦਿੰਨੇ ਆ। ਪਿੱਠ ਪੂੜੇ ਇੰਨੀ ਨਿਗਾਹ ਮਾਰ ਲਓ ਦੋਸਤੋ। ਵੇਖ ਸਕਦੇ ਆ ਦੋਸਤੋ ਥਣਾਂ ਦਾ ਸਾਈਜ਼ ਗੈਬ। ਬਾਈਆਂ ਦਾ ਤੀਹ ਕਿਲੋ ਤੋਂ ਬਾਹਰ ਦੁੱਧ ਪਾ ਦੂਗੀ ਦੋਸਤੋ। ਤੇ ਬਾਕੀ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਕੋਈ ਸੱਜਣੋ ਹਵਾਨੇ ਦੀ ਜੱਜਮੈਂਟ ਲਾ ਲਿਓ ਤੁਰੀ ਜਾਂਦੀ ਤੋਂ। ਹਜੇ ਦਸ ਦਿਨਾਂ ਦੀ ਕੱਚੀ ਆ। ਹਵਾਨਾ ਇਹਨੇ ਦੋਸਤੋ ਬਹੁਤ ਸੋਹਣਾ ਤਿਆਰ ਕਰ ਜਾਣਾ, ਕੱਦ ਕਾਠ ਵੱਡਾ। ਤੇ ਬਾਕੀ ਤੁਸੀਂ ਜੱਜਮੈਂਟ ਲਾ ਲੈਣੀ ਹੈ। ਬਾਈ ਦਾ ਨੰਬਰ ਦੋਸਤੋ ਸਕਰੀਨ ਤੇ ਚੱਲੂਗਾ। ਹਰ ਵਕਤ ਦੋਸਤੋ ਬਾਈ ਕੋਲੇ ਪਸ਼ੂ ਹੁੰਦੇ ਆ ਸੇਲ ਵਾਲੇ। ਇਸ ਤੋਂ ਅੱਗੇ ਦੋਸਤੋ ਕ੍ਰਾਸ ਵਹਿੜਾਂ ਜਿਹੜੀਆਂ ਉਹ ਵਿਖਾਵਾਂਗੇ ਤੁਹਾਨੂੰ, ਇਹਦਾ ਰੇਟ ਪੁੱਛ ਲਈਏ।
ਕੀ ਰੇਟ ਰੱਖਾਂਗੇ ਬਾਈ ਜੀ ਇਹਦਾ?
ਇਹ ਇੱਕ ਤੀਹ ਦੀ ਦੇਵਾਂਗੇ ਜੀ।
ਇੱਕ ਤੀਹ ਦੀ ਦੇਵਾਂਗੇ, ਮਾਨਤਾਨ ਮੌਕੇ ਤੇ।
ਹਾਂ, ਮਾਨ ਤਾਨ ਕਰ ਦਾਂਗੇ।
ਠੀਕ ਆ, ਤੇ ਇਹਦੀ ਜਾਣਕਾਰੀ ਦਿਓ ਜੀ ਬਾਈ, ਕਿੰਨਵਾਂ ਸੂਆ ਸੂਣਾ?
ਇਹ ਤੀਜਾ ਸੂਆ ਸੂਣੀ ਹੈ ਜੀ।
ਤੀਜਾ ਸੂਆ ਸੂਣੀ ਆ, ਕ੍ਰੋਸ ਅੰਗ ਦੇ ਵਿੱਚ ਆ ਦੋਸਤੋ। ਹਵਾਨਾ ਇਹਨੇ ਵੀ ਬਹੁਤ ਵੱਡਾ ਤਿਆਰ ਕੀਤਾ।
ਸੀਲ ਠੰਡੀ ਤਾਂ ਹੀ ਹੈ ਜੀ।
ਕਿੰਨੇ ਦਿਨ ਲੈ ਜੂਗੀ ਬਾਈ ਇਹ?
ਇਹਦੇ ਦਸ ਦਿਨ ਪਏ ਆ ਜੀ।
ਵੇਖ ਸਕਦੇ ਆ ਦੋਸਤੋ, ਢਿੱਲ ਢੁੱਲ ਇਹਦੀ ਬਹੁਤ ਆ ਹਜੇ, ਹਵਾਨਾ ਵੀ ਬਹੁਤ ਵੱਡਾ। ਤੇ ਬਾਕੀ ਦੋਸਤੋ ਦਸ ਦਿਨ ਹਜੇ ਪਏ ਆ ਇਹਦੇ, ਵੇਖ ਸਕਦੇ ਆ। ਦੁੱਧ ਦੋਸਤੋ ਗਰਮੀ ਦੇ ਵਿੱਚ ਆਰਾਮ ਨਾਲ, ਸੀਲ ਠੰਡੀ ਹੈ, ਕ੍ਰੋਸ ਅੰਗ ਦੇ ਵਿੱਚ ਆ, ਸੀਲ ਠੰਡੀ।
ਆਈ ਬਹਿ ਦੋਵੇਂ ਪਾਸੇ ਬਹਿ ਕੇ ਪਹੁੰਚ ਲਓ।
ਲਓ ਵੀ ਜੱਜਮੈਂਟ ਤੁਸੀਂ ਲਾ ਲੈਣੀ ਹਵਾਨੇ ਦੀ, ਬਾਈਆਂ ਦਾ ਭਾਵੇਂ ਦੋਵੇਂ ਪਾਸੇ ਬਹਿ ਕੇ ਚੋਲਿਓ। ਕਿੰਨਾ ਦੁੱਧ ਪਾ ਦੂਗੀ ਬਾਈ ਇਹ?
ਇਹ ਅਠਾਈ ਕਿਲੋ ਇਹਦਾ ਵੀ ਚੋਇਆ ਆ ਜੀ ਦੂਜੇ।
ਅਠਾਈ ਕਿਲੋ ਇਹਦਾ ਵੀ ਚੋਇਆ ਹੋਇਆ।
ਹਾਂਜੀ।
ਲਓ ਵੀ ਸੱਜਣੋ, ਮੂੰਹ ਮੱਥਾ ਤੁਹਾਨੂੰ ਵਿਖਾ ਦਿੰਨੇ ਆ। ਤੋਰ ਗਏ ਬਾਈ ਇਹਨੂੰ ਵੀ। ਇਹ ਵੀ ਸੋਹਣੇ ਕੱਦ ਕਾਠ ਦੇ ਵਿੱਚ ਆ। ਬਾਕੀ ਦੋਸਤੋ ਰਾਜੀ ਪਲੀ ਆ, ਕ੍ਰੋਸ ਅੰਗ ਦੇ ਵਿੱਚ ਆ, ਚੰਗਾ ਦੁੱਧ ਪਾ ਦੂਗੀ ਦੋਸਤੋ। ਹਜੇ ਦਸ ਦਿਨਾਂ ਦੀ ਕੱਚੀ ਹੈ, ਹਵਾਨਾ ਇਹਨੇ ਹੋਰ ਵੀ ਦੋਸਤੋ ਸੋਹਣਾ ਬਣਾ ਜਾਣਾ, ਵੇਖ ਸਕਦੇ ਆ। ਬਾਕੀ ਦੋਸਤੋ ਤੁਸੀਂ ਆਪਦੀ ਸਮਝਣਾ ਕੋਈ ਵੀ ਪਸ਼ੂ ਲੈਣਾ ਹੁੰਦਾ, ਤਸੱਲੀ ਤੁਸੀਂ ਇੱਥੇ ਪਹੁੰਚ ਕੇ ਕਰ ਲੈਣੀ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਇਸ ਤੋਂ ਅੱਗੇ ਦੋਸਤੋ ਇੱਕ ਆਹ ਵੈੜ ਆ, ਇਹਦਾ ਰੇਟ ਪੁੱਛ ਲਈਏ ਆਪਾਂ ਪਹਿਲਾਂ। ਬਾਈ ਇਹਦਾ ਕੀ ਰੇਟ?
ਇਹ ਪਚਾਸੀ ਹਜ਼ਾਰ ਦੀ ਦੇਵਾਂਗੇ ਜੀ।
ਪਚਾਸੀ ਹਜ਼ਾਰ ਦੀ ਦੇਵਾਂਗੇ।
ਹਾਂਜੀ।
ਲਓ ਵੀ ਸੱਜਣੋ, ਪਚਾਸੀ ਹਜ਼ਾਰ ਦੀ ਬਾਈ ਡਿਮਾਂਡ ਕਰਦਾ। ਬਾਕੀ ਜਿੰਨੇ ਹੀ ਤੁਹਾਨੂੰ ਚਾਹੀਦੀ ਹੈ ਤੁਸੀਂ ਆਪਦੇ ਢੰਗ ਨਾਲ ਲਾਉਣੇ ਆ। ਤੇ ਬਾਕੀ ਦੋਸਤੋ ਸੀਲ ਠੰਡੀ ਬਹੁਤ ਆ, ਸੇਮ ਸਾਈਜ਼ ਆ ਦੋਸਤੋ ਚਾਰੇ ਥਣਾਂ ਦਾ।
ਸੀਲ ਠੰਡੀ ਦਾ ਬਾਹਲੀ ਆ।
ਤੇ ਇਹਦੇ ਬਾਰੇ ਜਾਣਕਾਰੀ ਦਿਓ ਜੀ ਬਾਈ।
ਇਹ ਵੀ ਤੀਜਾ ਸੂਆ ਸੂੰਦੀ ਹੈ ਜੀ।
ਇਹ ਵੀ ਤੀਜਾ ਸੂਆ ਸੂੰਦੀ ਆ।
ਹਾਂਜੀ।
ਠੀਕ ਆ, ਇਹ ਕਿੰਨਾ ਦੁੱਧ ਪਾਉਂਦੀ ਹੈ ਬਾਈ?
ਇਹ ਦੂਜੇ ਸੂਏ ਵੀਹ ਕਿਲੋ ਦੁੱਧ ਚੋਇਆ ਜੀ ਇਹਦੇ ਥੱਲੋਂ।
ਦੂਜੇ ਸੂਏ ਵੀਹ ਕਿਲੋ ਦੁੱਧ ਚੋਇਆ ਵਿਆ।
ਹਾਂਜੀ।
ਤੇ ਇਹ ਕਿੰਨੇ ਦਿਨ ਲੈ ਜੂਗੀ?
ਇਹਦੇ ਸੂਣ ਚ ਪੰਜ ਦਿਨ ਪਏ ਜੀ।
ਇਹਦੇ ਸੂਣ ਚ ਪੰਜ ਦਿਨ ਪਏ ਆ।
ਹਾਂਜੀ।
ਲਓ ਵੀ ਸੱਜਣੋ, ਸਾਹੀਵਾਲ ਵੇਖ ਸਕਦੇ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਹਵਾਨਾ ਬਹੁਤ ਸੋਹਣਾ ਤਿਆਰ।
ਸੀਲ ਠੰਡੀ ਇਹ ਵੀ ਬਹੁਤ ਆ। ਆਈ ਬਹਿ ਜਾ।
ਲਓ ਵੀ ਸੱਜਣੋ ਵੇਖ ਸਕਦੇ ਆ, ਬਹੁਤ ਵਿਰਲੀ ਮਿਲਦੀ ਹੈ ਦੋਸਤੋ ਐਡੇ ਘਾਟ ਐਡੇ ਕੱਦ ਕਾਠ ਵਾਲੀ ਤੇ ਐਡੇ ਹਵਾਨੇ ਵਾਲੀ ਦੋਸਤੋ।
ਮੁੱਠੀ ਦਾ ਥਣ ਲੱਗਿਆ ਵਧੀਆ ਮੋਟਾ,
ਥਣਾ ਥਣਾਂ ਦਾ ਜਿਹੜਾ ਸਾਈਜ਼ ਆ ਉਹ ਵੇਖ ਲਓ ਤੇ ਮਿਲਕ ਮੇਨ ਨੀ ਨਿਗਾਹ ਮਾਰ ਲਓ ਦੋਸਤੋ।
ਜਮਾਂ ਬਰਫ ਵਾਂਗੂ ਠੰਡੀ ਆ, ਕਿੱਡੀ ਮੋਟੀ ਲਾਸ ਵਰਗੀ ਮੋਟੀ ਮਿਲਕ ਦੇ ਨਾਲ।
ਹਵਾਨੇ 'ਚ ਢਿੱਲ ਵੀ ਦੋਸਤੋ ਹਜੇ ਬਹੁਤ ਪਈ ਆ, ਉਮੀਦ ਆ ਵੀ ਪੰਜ ਦਿਨਾਂ ਤੋਂ ਵੀ ਵੱਧ ਲੈ ਸਕਦੀ ਆ। ਚਾਰੇ ਥਣਾਂ ਦਾ ਦੋਸਤੋ ਸੇਮ ਸਾਈਜ਼ ਆ, ਵੇਖ ਸਕਦੇ ਆ, ਮੁੱਠੀ ਦੀ ਚਵਾਈ ਵਾਲਾ ਥਣ ਆ। ਤੇ ਬਾਕੀ ਦੋਸਤੋ ਕੱਦ ਕਾਠ ਵੀ ਸੋਹਣਾ ਦੋਸਤੋ। ਇੱਕ ਥੋੜਾ ਜਿਹਾ ਇਹਦੇ ਵਿੱਚ ਸੂ ਦੇ ਉੱਤੇ ਥੋੜਾ ਜਿਹਾ ਸੋਜ ਜੀ ਆ, ਇਹਦੇ ਬਾਰੇ ਆਪਾਂ ਬਾਈ ਤੋਂ ਪੁੱਛਦੇ ਆ। ਬਾਈ ਇਹ ਕੀ ਸ਼ੈ ਆ?
ਇਹ ਸੂਣ ਵੇਲੇ ਦੇਸੀ ਗਾਈਆਂ ਕ੍ਰਾਸ ਨੇ ਸੂਲ ਚੌੜੀ ਕਰ ਜਾਂਦੀਆਂ ਜੀ।
ਅੱਛਾ ਬਾ
ਹਾਂਜੀ, ਉਹ ਗੋਹੇ ਦੀ, ਪਿਸ਼ਾਬ ਦੀ, ਕੋਈ ਭਾਰ ਦੀ, ਸਾਰੇ ਗਾਈ ਦੀ ਗਾਰੰਟੀ ਆ।
ਅੱਛਾ, ਲਓ ਵੀ ਸੱਜਣੋ, ਬਾਕੀ ਬਾਈਆਂ ਦਾ ਆਪਣੀ ਗਾਰੰਟੀ ਹੋਊਗੀ, ਨਿਗਾਹ ਤੁਸੀਂ ਮਾਰ ਲਓ।
ਹਾਂਜੀ।
ਲੇਵਾ ਦਾ ਬਾ ਕਮਾਲ ਹੀ ਲੱਗਿਆ ਜੀ।
ਲੇਵਾ ਦੋਸਤੋ ਗੱਲ ਕਰੀਏ ਤਾਂ ਵਾਕਈ ਬਹੁਤ ਸੋਹਣਾ, ਢਿੱਲ ਢੁੱਲ ਵੀ ਬਹੁਤ ਪਈ ਆ। ਬਾਕੀ ਤੁਸੀਂ ਇੱਥੇ ਪਹੁੰਚ ਕੇ ਤਸੱਲੀ ਕਰ ਲੈਣੀ ਹੈ ਇਹਦੇ ਬਾਰੇ ਜਾਣਕਾਰੀ ਜਿਹੜੇ ਕਸੂਰ ਦੇ ਉੱਤੇ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ ਦੋਸਤੋ। ਬਾਕੀ ਬਾਈਆਂ ਦਾ ਇਹਦਾ ਮੁੱਲ ਵੀ ਆਪਾਂ ਜਾਇਜ਼ ਹੀ ਕਰ ਦੇਣਾ ਤੇ ਵੀਹ ਕਿਲੋ ਦੁੱਧ ਬਾਈਆਂ ਦਾ ਆਪਾਂ ਚਵਾ ਕੇ ਵੀ ਦੇ ਦਿਆਂਗੇ ਜਿਹੜਾ ਕੋਈ ਆਪਣੇ ਕੋਲੇ ਸੌਦਾ ਕਰਦਾ। ਇਹਨਾਂ ਤਿੰਨਾਂ ਨਗਾਂ ਦੇ ਵਿੱਚੋਂ ਦੋਸਤੋ ਜੇ ਤੁਹਾਡੇ ਕੋਈ ਵੀ ਨਗ ਪਸੰਦ ਆਉਂਦਾ, ਬਾਈ ਦਾ ਨੰਬਰ ਦੋਸਤੋ ਸਕਰੀਨ ਤੇ ਚੱਲੂਗਾ। ਤੇ ਇਹਦਾ ਕੀ ਮੁੱਲ ਕਰਾਂਗੇ?
ਇਹ ਬਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਬਵੰਜਾ ਹਜ਼ਾਰ ਦੀ।
ਹਾਂਜੀ।
ਲਓ ਵੀ ਸੱਜਣੋ, ਬਾਈ ਨੇ ਬਵੰਜਾ ਹਜ਼ਾਰ ਰੁਪਈਆ ਡਿਮਾਂਡ ਰੱਖੀ ਹੈ ਇਹਦੀ। ਬਾਕੀ ਹਵਾਨੇ ਦੀ ਗੱਲ ਕਰੀਏ, ਹਵਾਨਾ ਵੀ ਬਹੁਤ ਵੱਡਾ, ਆਰਾਮ ਨਾਲ ਦੋਸਤੋ ਵੀਹ ਕਿਲੋ ਦੁੱਧ ਪਾ ਦੂਗੀ। ਬਾਕੀ ਦੋਸਤੋ ਤਸੱਲੀ ਤੁਸੀਂ ਇੱਥੇ ਆਪ ਆ ਕੇ ਕਰ ਲੈਣੀ ਆ, ਬਾਈਆਂ ਦਾ ਤਸੱਲੀ ਫੁੱਲ ਆ।
ਮੁੱਠੀ ਦਾ ਥਣ ਲੱਗਿਆ ਵਧੀਆ, ਸੀਲ ਠੰਡੀ ਹੈ।
ਵੇਖ ਸਕਦੇ ਆ ਸੀਲ ਠੰਡੀ ਦੀ, ਵਾਕਈ ਸੇਮ ਸਾਈਜ਼ ਆ ਦੋਸਤੋ ਚਾਰੇ ਥਣਾਂ ਦਾ। ਬਾਕੀ ਸਾਰੀ ਤਸੱਲੀ ਤੁਸੀਂ ਦੋਸਤੋ ਇੱਥੇ ਪਹੁੰਚ ਕੇ ਕਰ ਲੈਣੀ ਆ। ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਾਂ ਚੱਲੂਗਾ, ਸਾਡੇ ਨਾਲ ਸੰਪਰਕ ਕਰ ਲਿਓ ਜੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਮਿਲਦੇ ਹਾਂ ਆਉਣ ਵਾਲੀ ਨਵੀਂ ਵੀਡੀਓ ਨਾਲ। ਧੰਨਵਾਦ ਦੋਸਤੋ।